ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਨਵੇਂ ਸਾਲ ਦੀ ਆਮਦ ਹੋ ਚੁੱਕੀ ਹੈ ਤੇ ਹਰੇਕ ਇਨਸਾਨ ਚਾਹੁੰਦਾ ਹੈ ਕਿ ਉਸ ਦੀ ਨਵੇਂ ਸਾਲ ਦੀ ਸ਼ੁਰੂਆਤ ਹੈ ਉਹ ਗੁਰੂ ਘਰ ਤੋਂ ਹੋਵੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਸ ਵੇਲੇ ਖੜੇ ਹੋਏ ਹਾਂ, ਜਿੱਥੇ ਬੀਤੀ ਰਾਤ ਤੋਂ ਹੀ ਸੰਗਤ ਦੀ ਵੱਡੀ ਆਮਦ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਸਿੱਖ ਸੰਗਤਾਂ ਦੂਰ ਦੁਰਾਡੇ ਇਲਾਕਿਆਂ ਤੋਂ ਵੱਡੇ ਪੱਧਰ ਤੇ ਪਹੁੰਚ ਰਹੀਆਂ ਨੇ। ਅੱਜ ਵੀ ਇਸ ਵੇਲੇ ਜਦੋਂ ਅਸੀਂ ਇੱਥੇ ਖੜੇ ਹੋਏ ਹਾਂ ਤਾਂ ਉਸ ਵੇਲੇ ਵੀ ਸਿੱਖ ਸੰਗਤ ਦੀ ਵੱਡੀ ਆਮਦ ਹੈ ਤੇ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਤਾਂ ਜੋ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਨਵੇਂ ਸਾਲ ਦੀ ਨਵੀਂ ਸ਼ੁਰੂਆਤ ਕੀਤੀ ਜਾ ਸਕੇ। ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਪੂਰੇ ਸ਼ਰਧਾਲੂਆਂ ਦਾ, ਸੈਲਾਨੀਆਂ ਦਾ ਇੱਕ ਹੜ੍ਹ ਜਿਹਾ ਆਇਆ ਹੋਇਆ ਹੈ। ਚਾਰੇ ਪਾਸੇ ਵੱਡੀਆਂ ਰੌਣਕਾਂ ਹੀ ਦੇਖਣ ਨੂੰ ਮਿਲ ਰਹੀਆਂ ਨੇ। ਦੂਸਰੇ ਪਾਸੇ ਭਾਵੇਂ ਕਿ ਅੱਜ ਕੜਾਕੇ ਦੀ ਵੀ ਠੰਡ ਹੈ, ਮੌਸਮ ਜਿਹੜਾ ਹੈ ਉਹ ਸੀਤ ਲਹਿਰ ਵੀ ਵਗ ਰਹੀ ਹੈ, ਪਰ ਉਹਦੇ ਬਾਵਜੂਦ ਵੀ ਸੰਗਤ ਦੀ ਆਸਥਾ ਉਹ ਕਿਤੇ ਵੀ ਮੱਧਮ ਪਈ ਹੋਈ ਦਿਖਾਈ ਨਹੀਂ ਦੇ ਰਹੀ। ਹੱਡ ਚੀਰਵੀਂ ਇਹ ਠੰਡ ਹੈ ਤੇ ਇਸ ਹੱਡ ਚੀਰਵੀਂ ਠੰਡ ਦੇ ਵਿੱਚ ਵੀ ਸੰਗਤ ਇਸ਼ਨਾਨ ਵੀ ਕਰ ਰਹੀ ਹੈ, ਮੱਥਾ ਵੀ ਟੇਕ ਰਹੀ ਹੈ ਤੇ ਵੱਖ-ਵੱਖ ਪ੍ਰਕਾਰ ਦੀਆਂ ਸੇਵਾਵਾਂ ਵੀ ਅੱਜ ਉਹਨਾਂ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਲੱਗ ਕੇ ਉਹਨਾਂ ਵੱਲੋਂ ਆਪਣੀ ਵਾਰੀ ਦਾ ਇੰਤਜ਼ਾਰ ਵੀ ਕੀਤਾ ਜਾ ਰਿਹਾ ਏ, ਜਿਸ ਦੇ ਲਈ ਉਹਨਾਂ ਨੂੰ ਲੰਮਾ ਸਮਾਂ ਵੀ ਇੱਥੇ ਇੰਤਜ਼ਾਰ ਕਰਨਾ ਪੈ ਰਿਹਾ ਏ, ਤਾਂ ਜੋ ਗੁਰੂ ਘਰ ਦੇ ਵਿੱਚ ਉਹ ਨਤਮਸਤਕ ਹੋ ਕੇ ਆਪਣੇ ਇਸ ਸਫ਼ਰ ਦੀ ਸ਼ੁਰੂਆਤ ਕਰ ਸਕਣ। 2025 ਦਾ ਵਰ੍ਹਾ ਖਤਮ ਹੋ ਗਿਆ ਹੈ ਤੇ 2026 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਸ ਸ਼ੁਰੂਆਤ ਦੀ ਦੌਰਾਨ ਹੀ ਸੰਗਤ ਦਾ ਵੱਡਾ ਠਾਠਾ ਮਾਰਦਾ ਹੋਇਆ ਇਕੱਠ ਅੱਜ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਦੇਖਣ ਨੂੰ ਮਿਲ ਰਿਹਾ ਹੈ। ਆਓ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ, ਨਾਲੇ ਆਈ ਹੋਈ ਗੱਲਬਾਤ ਵੀ ਸੰਗਤ ਨਾਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅੱਜ ਉਹ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਨ ਦੇ ਲਈ ਪਹੁੰਚੇ ਹੋਏ ਨੇ, ਤਾਂ ਕੀ ਕੁਝ ਮਨ ਦੇ ਵਿੱਚ ਉਹ ਚਾਹਤ ਰੱਖਦੇ ਨੇ।
ਸਰਦਾਰ ਜੀ, ਥੋੜ੍ਹਾ ਜਿਹਾ ਹੋ ਜਾਣਾ ਸਾਈਡ ਤੇ।
ਇੱਕ ਖਿੱਚਣੀ ਮੈਂ।